ਪੰਜਾਬ ਦੀਆਂ ਚਾਰ ਜਿਮਨੀ ਚੋਣਾਂ ਜਿੱਤਣ ਲਈ ਮੁੱਖ ਮੰਤਰੀ Bhagwant mann ਨੇ ਕਰ ਲਈ ਹੈ ਤਿਆਰੀ। ਕੁਝ ਦਿਨ ਪਹਿਲਾਂ ਮੁੱਖ ਮੰਤਰੀ ਵੱਲੋਂ ਚਾਰਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਚੋਣ ਇੰਚਾਰਜ ਤੇ ਸਹਿ ਇੰਚਾਰਜ ਲਾਏ ਜਾਂਦੇ ਨੇ ਆਪਣੇ ਮੰਤਰੀ ਤੇ ਵਿਧਾਇਕ। ਹੁਣ ਫਿਰ ਇਹਨਾਂ ਚਾਰਾਂ ਹਲਕਿਆਂ ਦੇ ਵਿੱਚ ਆਪ ਖੁਦ ਅਫਸਰਾਂ ਨਾਲ ਮੀਟਿੰਗ ਕਰ ਰਹੇ ਨੇ, ਡੀਸੀਸ ਐਸਐਸਪੀਸ ਨਾਲ ਜੋ ਮੀਟਿੰਗਾਂ ਕੀਤੀਆਂ ਨੇ। ਸੋ ਚਾਰ ਵਿਧਾਨ ਸਭਾ ਜਿਮਨੀ ਚੋਣਾਂ ਹਰ ਹਾਲਤ ਵਿੱਚ ਜਿੱਤਣਾ ਚਾਹੁੰਦੇ ਨੇ ਮੁੱਖ ਮੰਤਰੀ Bhagwant mann. ਕਿਸ ਤਰ੍ਹਾਂ ਤਿਆਰੀ ਕਰ ਰਹੇ ਨੇ? ਜਿਵੇਂ ਇਹ ਚਾਰ ਹਲਕਿਆਂ ਦੇ ਵਿੱਚ ਹਰ ਰੋਜ਼ ਵਿਕਾਸ ਕਾਰਜਾਂ ਨੂੰ ਲੈ ਕੇ ਅਫਸਰਾਂ ਨੂੰ ਜਿਹੜਾ ਕਿ ਤਾੜਨਾ ਕਰ ਰਹੇ ਨੇ। ਸੋ ਮੁੱਖ ਮੰਤਰੀ Bhagwant mann ਆਪਣੀ ਹਾਈ ਕਮਾਂਡ ਦੇ ਵਿੱਚ ਆਪਣਾ ਕੱਦ ਅਰਵਿੰਦ ਕੇਜਰੀਵਾਲ ਨਾਲੋਂ ਵੀ ਉੱਪਰ ਕਰਨਾ ਚਾਹੁੰਦੇ ਨੇ। ਸੋ ਕਿਵੇਂ ਤਿਆਰੀਆਂ ਕਰ ਰਹੇ ਨੇ, ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਵੇਂ ਹੀ ਚਾਰ ਜਿਮਨੀ ਚੋਣਾਂ ਪੰਜਾਬ ਵਿੱਚ ਹੋਣੀਆਂ ਨੇ, ਕਿਸੇ ਸਮੇਂ ਵੀ ਉਸ ਦਾ ਐਲਾਨ ਹੋ ਸਕਦਾ ਹੈ। ਉਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਜਲੰਧਰ ਦੀ ਜਿਮਨੀ ਚੋਣ ਆਪਣੇ ਬਲਬੂਤੇ ਤੇ ਜਿੱਤੀ। ਜਦੋਂ ਦਿੱਲੀ ਹਾਈ ਕਮਾਂਡ ਨੇ ਸੰਦੀਪ ਪਾਠਕ ਨੂੰ ਚੋਣ ਇੰਚਾਰਜ ਲਾਇਆ ਤਾਂ ਮੁੱਖ ਮੰਤਰੀ Bhagwant mann ਨੇ ਬਿਲਕੁਲ ਇਨਕਾਰ ਕਰ ਦਿੱਤਾ ਕਿ ਮੈਂ ਆਪਣੇ ਬਲਬੂਤੇ ਤੇ ਹੀ ਚੋਣ ਲੜਾਂਗਾ ਤੇ ਜਿੱਤਾਂਗਾ, ਸੋ ਕਿਸੇ ਨੂੰ ਕੋਈ ਇੱਥੇ ਆਉਣ ਦੀ ਜ਼ਰੂਰਤ ਨਹੀਂ। ਸੋ ਚੋਣ ਇੰਚਾਰਜ ਦੀ ਸਾਰੀ ਜ਼ਿੰਮੇਵਾਰੀ ਮੁੱਖ ਮੰਤਰੀ Bhagwant mann ਨੇ ਆਪਣੇ ਸਿਰ ਤੇ ਲੈ ਲਈ। ਸੋ ਜਲੰਧਰ ਦੀ ਜਿਮਨੀ ਚੋਣ ਵੱਡੇ ਫਰਕ ਨਾਲ ਜਿੱਤ ਕੇ ਤੇ ਦਿੱਲੀ ਵਾਲੀ ਲੀਡਰਸ਼ਿਪ ਦੇ ਅੱਗੇ ਜਿਹੜਾ ਕਿ ਆਪਣਾ ਕੱਦ ਉੱਚਾ ਕਰ ਲਿਆ। ਜਦੋਂ ਕਿ ਸੰਦੀਪ ਪਾਠਕ ਜਿਹੜੇ ਕਿ ਚੋਣ ਇੰਚਾਰਜ ਦੇ ਉਹਨਾਂ ਦੀ ਡਿਊਟੀ ਲਾਈ ਗਈ ਸੀ ਦਿੱਲੀ ਹਾਈ ਕਮਾਂਡ ਵੱਲੋਂ, ਲੇਕਿਨ ਮੁੱਖ ਮੰਤਰੀ ਨੇ ਉਹਨਾਂ ਨੂੰ ਇੱਥੇ ਹਲਕੇ ਦੇ ਵਿੱਚ ਆਉਣ ਨਹੀਂ ਦਿੱਤਾ। ਹੁਣ ਅਗਲੀਆਂ ਜਿਹੜੀਆਂ ਚਾਰ ਜਿਮਨੀ ਚੋਣਾਂ ਹੋਣੀਆਂ ਨੇ, ਉਸ ਤੋਂ ਪਹਿਲਾਂ ਮੁੱਖ ਮੰਤਰੀ ਨੇ ਪੰਜਾਬ ਦੇ ਵਿੱਚੋਂ ਹੀ ਜਿਹੜੇ ਚੋਣ ਇੰਚਾਰਜ ਤੇ ਸਹਿ ਇੰਚਾਰਜ ਪਹਿਲਾਂ ਹੀ ਲਾ ਦਿੱਤੇ ਨੇ, ਜਿਹੜੇ ਡੇਰਾ ਬਾਬਾ ਨਾਨਕ ਤੋਂ ਆਪਣੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਨਾਲ ਹੀ ਵਿਧਾਇਕ ਸ਼ੈਰੀ ਮਾਨ, ਜੋ ਕਿ ਅਮਨ ਸਿੰਘ ਸ਼ੈਰੀ ਕਲਸੀ, ਮਾਫ ਕਰਨਾ, ਸ਼ੈਰੀ ਕਲਸੀ, ਜਿਹੜੇ ਉਹਨਾਂ ਨੂੰ ਨਾਲ ਲਗਾਇਆ। ਇਸੇ ਤਰ੍ਹਾਂ ਹੀ ਚੱਬੇਵਾਲ ਤੋਂ ਜੋ ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਉਹਨਾਂ ਦੇ ਨਾਲ ਇੱਕ ਵਿਧਾਇਕ ਲਗਾਤਾ। ਇਸੇ ਤਰ੍ਹਾਂ ਹੀ ਜਿਹੜਾ ਗਿੱਦੜਬਾਹਾ ਤੋਂ ਜਿਹੜਾ ਕਿ ਮੰਤਰੀ ਅਮਨ ਅਰੋੜਾ ਤੇ ਇੱਕ ਵਿਧਾਇਕ ਲਗਾ ਦਿੱਤਾ ਹੈ। ਸੋ ਬਰਨਾਲਾ ਤੋਂ ਵੀ ਜਿਹੜਾ ਕਿ ਖੁਦ ਉੱਥੋਂ ਜਿਹੜੇ ਐਮਪੀ ਜਿੱਤੇ ਨੇ ਉਹਨਾਂ ਨੂੰ ਲਗਾਇਆ ਗਿਆ ਹੈ। ਸੋ ਜਿਹੜੀਆਂ ਚਾਰੇ ਜਿਮਨੀ ਚੋਣਾਂ ਦੇ ਉੱਪਰ ਖੁਦ ਆਪ ਸਾਰੇ ਅਫਸਰਾਂ ਨਾਲ ਮੀਟਿੰਗਾਂ ਕਰ ਰਹੇ ਨੇ। ਜਿਵੇਂ ਹੀ ਐਲਾਨ ਹੁੰਦਾ ਹੈ, ਉਸ ਤੋਂ ਬਾਅਦ ਜਿਹੜਾ ਕਿ ਚੋਣ ਜਾਬਤਾ ਲੱਗ ਜਾਏਗਾ ਉਹਨਾਂ ਹਲਕਿਆਂ ਦੇ ਵਿੱਚ। ਇਸੇ ਕਾਰਨ ਪਹਿਲਾਂ ਜਿਹੜੇ ਉਹਨਾਂ ਹਲਕਿਆਂ ਦੇ ਵਿੱਚ ਵਿਕਾਸ ਕਾਰਜ ਚੱਲ ਰਹੇ ਨੇ ਉਹਨਾਂ ਨੂੰ ਪੂਰਾ ਕਰਾਉਣ ਵਾਸਤੇ ਔਰ ਉਹਨਾਂ ਹਲਕਿਆਂ ਦੇ ਵਿੱਚ ਜਿਹੜੇ ਹੋਰ ਪ੍ਰੋਜੈਕਟ ਆਉਣ ਵਾਲੇ ਨੇ, ਉਹਨਾਂ ਨੂੰ ਲੈ ਕੇ ਮੁੱਖ ਮੰਤਰੀ ਵੱਲੋਂ ਜਿਹੜਾ ਕਿ ਉੱਥੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਜਿਵੇਂ ਗਿੱਦੜਬਾਹਾ ਹਲਕੇ ਦੇ ਵਿੱਚ ਕੁਝ ਦਿਨ ਪਹਿਲਾਂ ਮਾਲਵਾ ਨਹਿਰ ਦਾ ਜਿਹੜਾ ਕਿ ਉੱਥੇ ਨਿਰੀਖਣ ਕਰਵਾਇਆ ਗਿਆ, ਮਾਲਵਾ ਨਹਿਰ ਬਣਾਉਣ ਵਾਸਤੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਇਸੇ ਤਰ੍ਹਾਂ ਹੀ ਡੇਰਾ ਬਾਬਾ ਨਾਨਕ ਦੇ ਵਿੱਚ ਜੋ ਇੱਕ ਓਵਰ ਬ੍ਰਿਜ ਸੀ, ਉਸ ਦਾ ਉਦਘਾਟਨ ਕੀਤਾ ਜਾਂਦਾ ਹੈ। ਹੋਰ ਜਿਹੜੇ ਉੱਥੇ ਵਿਕਾਸ ਕਾਰਜ ਨੇ, ਉਹਨਾਂ ਨੂੰ ਜਿਹੜਾ ਕਿ ਬਹੁਤ ਜਲਦੀ ਨੇਪਰੇ ਚਾੜ੍ਹਨ ਵਾਸਤੇ ਕਿਹਾ ਜਾਂਦਾ ਹੈ। ਸੋ ਇਸੇ ਤਰ੍ਹਾਂ ਹੀ ਚੱਬੇਵਾਲ ਹਲਕੇ ਦੇ ਵਿੱਚ ਅਤੇ ਬਰਨਾਲਾ ਹਲਕੇ ਦੇ ਵਿੱਚ ਵੀ ਜਿਹੜੇ ਐਸ ਐਸ ਪੀਸ ਨੇ, ਡੀ ਸੀਸ ਨੇ, ਹੋਰ ਅਫਸਰ ਨੇ, ਉਹਨਾਂ ਨੂੰ ਸਾਰਿਆਂ ਨਾਲ ਮੀਟਿੰਗਾਂ ਕਰਕੇ ਵਿਕਾਸ ਕਾਰਜਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ, ਜੋ ਕਿ ਮੁੱਖ ਮੰਤਰੀ Bhagwant mann ਵੱਲੋਂ ਇਹ ਪਤਾ ਹੈ ਕਿ ਅਕਤੂਬਰ ਵਿੱਚ ਜਿਮਨੀ ਚੋਣ ਹੋਣ ਦੀ ਸੰਭਾਵਨਾ ਹੈ। ਸੋ ਇੱਕ ਮਹੀਨਾ ਅਗਸਤ ਦਾ ਰਹਿ ਗਿਆ, ਸਤੰਬਰ ਦੇ ਵਿੱਚ ਲਗਭਗ ਨੋਟੀਫਿਕੇਸ਼ਨ ਜਾਰੀ ਹੋ ਸਕਦਾ ਹੈ, ਚੋਣ ਕਮਿਸ਼ਨ ਨੂੰ ਐਲਾਨ ਹੋ ਸਕਦਾ ਹੈ। ਸੋ ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਵਿਕਾਸ ਕਾਰਜ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇ ਔਰ ਅਫਸਰਾਂ ਨੂੰ ਜਿਹੜਾ ਕਿ ਹਰ ਰੋਜ਼ ਬੈਠਕਾਂ ਕੀਤੀਆਂ ਜਾ ਰਹੀਆਂ ਨੇ। ਚਾਰਾਂ ਵਿਧਾਨ ਸਭਾ ਹਲਕਿਆਂ ਨੂੰ ਜਿੱਤਣ ਵਾਸਤੇ ਮੁੱਖ ਮੰਤਰੀ ਵੱਲੋਂ ਆਪਣਾ ਜਿਹੜਾ ਕਿ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਵੇਂ ਦਿੱਲੀ ਦੀ ਹਾਈ ਕਮਾਨ ਨੇ ਅਜੇ ਤੱਕ ਕੋਈ ਜਿਹੜੇ ਉੱਥੇ ਆਪਣੀਆਂ ਡਿਊਟੀਆਂ ਨਹੀਂ ਲਾਈਆਂ, ਪਰ ਮੁੱਖ ਮੰਤਰੀ ਖੁਦ ਆਪ ਹਲਕਿਆਂ ਨੂੰ ਦੇਖ ਰਹੇ ਨੇ ਔਰ ਹਲਕਿਆਂ ਦੇ ਵਿੱਚ ਆਪ ਜਾ ਕੇ ਜੋ ਇੰਚਾਰਜ ਲਾਏ ਹੋਏ ਨੇ, ਸਹਿ ਇੰਚਾਰਜ ਲਾਏ ਨੇ, ਉਹਨਾਂ ਨੂੰ ਹਰ ਰੋਜ਼ ਆਪਣੇ ਕੋਲ ਬੁਲਾਉਂਦੇ ਨੇ। ਉਹਨਾਂ ਨਾਲ ਮੀਟਿੰਗ ਹੁੰਦੀ ਹੈ ਵੀ ਅੱਜ ਕਿੰਨੇ ਪਿੰਡਾਂ ਦੇ ਵਿੱਚ ਤੁਸੀਂ ਗਏ, ਕਿੰਨੇ ਪਿੰਡਾਂ ਦੇ ਵਿੱਚ ਕੰਮ ਚੱਲ ਰਹੇ ਨੇ, ਕਿੰਨੇ ਪਿੰਡਾਂ ਦੇ ਵਿੱਚ ਕੰਮ ਜਿਹੜੇ ਕਿ ਅਧੂਰੇ ਪਏ ਨੇ। ਇਹ ਸਾਰੇ ਕੰਮਾਂ ਨੂੰ ਲੈ ਕੇ ਮੁੱਖ ਮੰਤਰੀ Bhagwant mann ਬਹੁਤ ਜਿਹੜਾ ਕਿ ਸੰਜੀਦਗੀ ਦੇ ਨਾਲ ਇਹਨਾਂ ਚਾਰਾਂ ਹਲਕਿਆਂ ਨੂੰ ਲੈ ਰਹੇ ਨੇ। ਪਰ ਹੁਣ ਗੱਲ ਇੱਥੇ ਕਿ ਚਾਰ ਹਲਕੇ, ਇਹਨਾਂ ਨਾਲ ਪੰਜਾਬ ਦੇ ਵਿੱਚ ਨਾ ਤਾਂ ਮੁੱਖ ਮੰਤਰੀ ਦੀ ਸਰਕਾਰ ਡਿੱਗਣੀ ਹੈ ਅਤੇ ਨਾ ਹੀ ਮੁੱਖ ਮੰਤਰੀ ਦੀ ਸਰਕਾਰ ਨੂੰ ਕੋਈ ਫਰਕ ਪੈਣਾ। ਬਾਕੀ ਜਿਹੜੇ ਇੱਕ ਸੌ ਤੇਰਾਂ ਹਲਕੇ ਨੇ, ਉਹਨਾਂ ਦੇ ਵਿੱਚ ਕਿਉਂ ਨਹੀਂ ਵਿਕਾਸ ਕਾਰਜ ਸ਼ੁਰੂ ਹੋਏ? ਉਹਨਾਂ ਦੇ ਵਿੱਚ ਜਿਹੜੇ ਇਹਨਾਂ ਦੇ ਵਿਧਾਇਕ ਨੇ, ਕੋਈ ਕਿਸੇ ਪਿੰਡਾਂ ਦੇ ਵਿੱਚ ਜਿਹੜੇ ਅੱਜ ਬਾਰਿਸ਼ਾਂ ਹੋ ਰਹੀਆਂ ਨੇ, ਬਾਰਿਸ਼ਾਂ ਹੋਣ ਤੋਂ ਬਾਅਦ ਪਿੰਡਾਂ ਸ਼ਹਿਰਾਂ ਦੇ ਵਿੱਚ ਪਾਣੀ ਭਰੇ ਹੋਏ ਨੇ, ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ, ਗਲੀਆਂ ਨਾਲੀਆਂ ਜਿਹੜੀਆਂ ਨੇ, ਸੀਵਰੇਜ ਉਹ ਸਾਰੇ ਬੰਦ ਹੋਏ ਪਏ ਨੇ। ਸੋ ਮੁੱਖ ਮੰਤਰੀ ਸਾਹਿਬ, ਜੇ ਇਹ ਚਾਰ ਹਲਕਿਆਂ ਨੂੰ ਤੁਸੀਂ ਮੁੱਖ ਰੱਖਿਆ ਹੋਇਆ ਤਾਂ ਬਾਕੀ ਜਿਹੜੇ ਇੱਕ ਸੌ ਤੇਰਾਂ ਹਲਕੇ ਨੇ, ਉਹਨਾਂ ਬਾਰੇ ਵੀ ਸਾਰ ਲਓ, ਉਹਨਾਂ ਬਾਰੇ ਵੀ ਆਪਣੀ ਅਫਸਰਸ਼ਾਹੀ ਨੂੰ ਕਹੋ ਕਿ ਉਹਨਾਂ ਹਲਕਿਆਂ ਦੇ ਵਿੱਚ ਵੀ ਜਾ ਕੇ ਜਿਹੜੇ ਵਿਕਾਸ ਕਾਰਜਾਂ ਦੇ ਕੰਮ ਰੁਕੇ ਨੇ, ਉਹ ਵੀ ਪੂਰੇ ਕੀਤੇ ਜਾਣ ਔਰ ਜਿਹੜੇ ਵਿਕਾਸ ਹੋਣ ਵਾਲੇ ਨੇ, ਉਹਨਾਂ ਨੂੰ ਵੀ ਸ਼ੁਰੂ ਕਰਵਾਇਆ ਜਾਵੇ। ਭਾਵੇਂ ਸਰਪੰਚ ਨਹੀਂ ਹੈ ਪਿੰਡਾਂ ਦੇ ਵਿੱਚ, ਤੁਹਾਡੇ ਜਿਹੜੇ ਪ੍ਰਬੰਧਕ ਨੇ, ਉਹਨਾਂ ਨੇ ਕਦੇ ਪਿੰਡਾਂ ਦੀ ਸਾਰ ਨਹੀਂ ਲਈ, ਕਦੇ ਪਿੰਡਾਂ ਵਿੱਚ ਉਹਨਾਂ ਨੇ ਆ ਕੇ ਮਿਲੇ ਨਹੀਂ। ਸਿਰਫ ਉਹ ਪੰਚਾਇਤੀ ਪੈਸੇ ਦੇ ਉੱਪਰ ਅੱਖ ਰੱਖੀ ਹੋਈ ਉਹਨਾਂ ਪ੍ਰਬੰਧਕਾਂ ਨੇ, ਜੋ ਆਪਣੀ ਮਨ ਮਰਜ਼ੀ ਨਾਲ ਉਹਨਾਂ ਦੇ ਵਿੱਚੋਂ ਆਪਣੇ ਚੈੱਕ ਭਰਦੇ ਨੇ ਔਰ ਪੰਚਾਇਤੀ ਪੈਸਾ ਕਢਾਉਂਦੇ ਨੇ। ਜੇ ਇੱਕ ਉਹਨਾਂ ਨੇ ਪੁਲ ਬਣਾਉਣੀ ਹੁੰਦੀ ਕਿਸੇ ਕੋਈ ਵੀ ਨਾਲੀ ਦੀ ਜਾਂ ਕੋਈ ਹੋਰ ਕੋਈ ਮੋਗੀ ਲਾਉਣੀ ਹੁੰਦੀ ਹੈ, ਤਾਂ ਉਹ ਆਪਣੀ ਮਨ ਮਰਜ਼ੀ ਨਾਲ ਚੈੱਕ ਭਰਦੇ ਨੇ ਔਰ ਪੈਸਾ ਕਢਾਉਂਦੇ ਨੇ ਔਰ ਉੱਥੇ ਉਹ ਜਿਹੜਾ ਕਿ ਕਾਗਜ਼ਾਂ ਵਿੱਚ ਸ਼ੋਅ ਕਰੀ ਜਾਂਦੇ ਨੇ। ਭਾਵੇਂ ਨਰੇਗਾ ਦੇ ਕੰਮ ਹੋਣ, ਭਾਵੇਂ ਪੰਚਾਇਤਾਂ ਦੇ ਪਿੰਡਾਂ ਦੇ ਕੰਮ ਹੋਣ, ਉਹ ਸਾਰੇ ਉਹਨਾਂ ਦੇ ਘਪਲੇਬਾਜ਼ੀ ਚੱਲ ਰਹੀ ਹੈ। ਅੱਜ ਨਹੀਂ, ਇਹ ਪਿਛਲੇ ਛੇ ਮਹੀਨਿਆਂ ਤੋਂ ਜਦੋਂ ਦੇ ਪ੍ਰਬੰਧਕ ਲਗਾਏ ਨੇ, ਉਦੋਂ ਤੋਂ ਉਹ ਜਿਹੜਾ ਕਿ ਪੰਜਾਬ ਦੇ ਜਿਹੜੇ ਪਿੰਡਾਂ ਦੇ ਵਿੱਚ ਉਹ ਆਪਣੀ ਮਨਮਰਜ਼ੀ ਨਾਲ ਜੋ ਪੰਚਾਇਤਾਂ ਦੇ ਪੈਸੇ ਨੇ ਉਹਨਾਂ ਨੂੰ ਜਿਹੜਾ ਕਿ ਵਰਤ ਰਹੇ ਨੇ। ਸੋ ਮੁੱਖ ਮੰਤਰੀ ਸਾਹਿਬ, ਬਾਕੀ ਹਲਕਿਆਂ ਦੀ ਵੀ ਸਾਰ ਲਓ ਔਰ ਉਹਨਾਂ ਚਾਰ ਵਿਧਾਨ ਸਭਾ ਹਲਕਿਆਂ 'ਚ ਤੁਸੀਂ ਜਿਮਨੀ ਚੋਣ ਜਿੱਤਣ ਵਾਸਤੇ ਜਿਹੜਾ ਕਿ ਸਾਰਾ ਸਟੰਟ ਖੇਡ ਰਹੇ ਜੇ। ਬਾਕੀ ਲੋਕਾਂ ਨੇ ਤੁਹਾਨੂੰ ਜਿਹੜਾ ਕਿ ਪਹਿਲਾਂ ਹੀ ਜਿਤਾ ਕੇ ਭੇਜਿਆ ਹੈ, ਤੁਹਾਨੂੰ ਜਿਹੜਾ ਕਿ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਇਆ ਹੈ, ਲੇਕਿਨ ਤੁਸੀਂ ਜਿਹੜਾ ਕਿ ਉਹਨਾਂ ਨੂੰ ਵੀ ਦੇਖੋ ਔਰ ਆਪਣੇ ਚੋਣਾਂ ਦੀ ਵੀ ਤਿਆਰੀਆਂ ਕਰੋ। ਅੱਜ ਪੰਜਾਬ ਦੇ ਵਿੱਚ ਜੋ ਪੰਚਾਇਤੀ ਚੋਣਾਂ ਨੇ ਉਹ ਪਛੜੀਆਂ ਹੋਈਆਂ ਨੇ, ਜੋ ਕਿ ਪੰਚਾਇਤ ਦਾ ਮੁਖੀ ਸਰਪੰਚ ਜਾਂ ਮੈਂਬਰ ਹੁੰਦੇ ਨੇ, ਜਿਹੜੇ ਪਿੰਡਾਂ ਦੇ ਕੰਮ ਕਰਾਉਂਦੇ ਨੇ, ਲੜਾਈ ਝਗੜਿਆਂ ਦੇ ਆਪਸੀ ਫੈਸਲੇ ਕਰਾਉਂਦੇ ਨੇ। ਲੇਕਿਨ ਪਿੰਡਾਂ ਦੇ ਵਿੱਚ ਪੰਚਾਇਤਾਂ ਨਾ ਹੋਣ ਕਰਕੇ, ਸਰਪੰਚ ਨਾ ਹੋਣ ਕਰਕੇ ਜਿਹੜੇ ਸਾਰੇ ਕੰਮ ਰੁਕੇ ਹੋਏ ਨੇ। ਸੋ ਮੁੱਖ ਮੰਤਰੀ ਸਾਹਿਬ, ਸਾਡੀ ਇਹ ਬੇਨਤੀ ਹੈ ਕਿ ਜਿਹੜੇ ਪਿੰਡਾਂ ਦੇ ਅਧੂਰੇ ਕੰਮ ਨੇ, ਪੰਚਾਇਤੀ ਚੋਣਾਂ ਨੇ, ਇਹਨਾਂ ਨੂੰ ਨੇਪਰੇ ਚਾੜੋ ਅਤੇ ਪਿੰਡਾਂ ਦੇ ਵਿਕਾਸ ਕਰਵਾਓ।